ਪਿੰਡ ਭਦਾਸ ਵਿੱਚ ਸੁਖਦੇਵ ਸਿੰਘ ਸੁੱਖਾ ਸਣੇ ਕਈ ਪਰਿਵਾਰ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕਾਂਗਰਸ 'ਚ ਹੋਏ ਸ਼ਾਮਲ। ਅੱਜ ਬਲਾਕ ਨਡਾਲਾ ਦੇ ਪਿੰਡ ਭਦਾਸ ਵਿਖੇ ਆਮ ਆਦਮੀ ਪਾਰਟੀ ਨੂੰ ਉਸ ਵੇਲੇ ਵੱਡਾ ਝਟਕਾ ਲੱਗਾ, ਜਦੋਂ ਸਰਪੰਚ ਨਿਸ਼ਾਨ ਸਿੰਘ ਬਲਿਆਣੀਆਂ ਦੀ ਪ੍ਰੇਰਨਾ ਸਦਕਾ ਆਪ ਦੇ ਪ੍ਰਧਾਨ ਸੁਖਦੇਵ ਸਿੰਘ ਸੁੱਖਾ, ਪੰਚ ਕੁਲਵੰਤ ਸਿੰਘ ਗੁੱਜਰ ਤੇ ਅਨੇਕਾਂ ਪਰਿਵਾਰ ਆਮ ਆਦਮੀ ਪਾਰਟੀ ਨੂੰ ਅਲਵਿਦਾ ਆਖ ਕਾਂਗਰਸ ਵਿੱਚ ਸ਼ਾਮਲ ਹੋ ਗਏ। ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਜਿੱਥੇ ਪਾਰਟੀ 'ਚ ਸ਼ਾਮਲ ਕਰਦਿਆਂ ਉਹਨਾਂ ਦਾ ਧੰਨਵਾਦ ਕੀਤਾ, ਉੱਥੇ ਸ਼ਾਮਲ ਹੋਏ ਸੁਖਦੇਵ ਸਿੰਘ ਤੇ ਕੁਲਵੰਤ ਸਿੰਘ ਨੂੰ ਅਹਿਮ ਜ਼ਿੰਮੇਵਾਰੀ ਦਿੰਦਿਆਂ ਆਲ ਇੰਡੀਆ ਕਿਸਾਨ ਕਾਂਗਰਸ ਸੈੱਲ ਜ਼ਿਲ੍ਹਾ ਸੋਸ਼ਲ ਮੀਡੀਆ ਸਪੈਸ਼ਲ ਕੋਆਰਡੀਨੇਟਰ ਵੀ ਨਿਯੁਕਤ ਕੀਤਾ ਗਿਆ।
ਅ, ਅੱਜ ਦੇ ਇਸ ਜੋ ਸਮਾਗਮ ਕੀਤਾ, ਮੈਂ ਸਾਰੇ ਭਦਾਸ ਨਿਵਾਸੀਆਂ ਦਾ ਧੰਨਵਾਦ ਕਰਦਾ। ਮੈਂ ਆਪਣੀ ਪਾਰਟੀ ਵੱਲੋਂ ਇਹ ਐਲਾਨ ਕਰਦਾ ਕਿ ਸਰਦਾਰ ਸੁਖਦੇਵ ਸਿੰਘ, ਜਿਹੜੇ ਕਿ ਭਦਾਸ ਦੇ ਅ, ਆਮ ਆਦਮੀ ਪਾਰਟੀ ਨੂੰ ਤਿਲਾਂਜਲੀ ਦੇ ਕੇ ਆਏ ਨੇ, ਅਲਵਿਦਾ ਕਹਿ ਕੇ ਆਏ ਨੇ, ਉਹਨਾਂ ਨੂੰ ਜਿਹੜਾ ਸਾਡਾ ਆਲ ਇੰਡੀਆ ਕਿਸਾਨ ਕਾਂਗਰਸ, ਜਿਹਦਾ ਮੈਂ ਪ੍ਰੈਜ਼ੀਡੈਂਟ ਹਾਂ ਸਾਰੇ ਦੇਸ਼ ਦਾ, ਉਹਦਾ ਜਿਹੜਾ ਕਪੂਰਥਲੇ ਦਾ ਸੋਸ਼ਲ ਮੀਡੀਆ ਦਾ ਮੈਂ ਇਹਨਾਂ ਨੂੰ ਸਪੈਸ਼ਲ ਕੋਆਰਡੀਨੇਟਰ ਨਿਯੁਕਤ ਕਰਦਾ ਵਾਂ। ਕੁਲਵੰਤ ਸਿੰਘ ਜੀ ਵੀ ਨਾਲ ਰਹਿਣਗੇ। ਇਹਨਾਂ ਨੂੰ ਇਸ ਅਹੁਦੇ ਦੇ ਨਾਲ ਅਸੀਂ ਨਵਾਜ ਰਹੇ ਹਾਂ।
ਖਹਿਰਾ ਨੇ ਆਖਿਆ ਕਿ ਇਹ ਤਾਂ ਅਜੇ ਸ਼ੁਰੂਆਤ ਹੈ, ਦੋ ਹਜ਼ਾਰ ਸਤਾਈ ਤੱਕ ਇਹ ਕਾਰਵਾਈ ਹਨੇਰੀ 'ਚ ਤਬਦੀਲ ਹੋ ਜਾਵੇਗੀ। ਇਸ ਦੌਰਾਨ ਸ਼ਾਮਲ ਹੋਏ ਪਰਿਵਾਰਾਂ ਨੇ ਖਹਿਰਾ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਦੋ ਹਜ਼ਾਰ ਸਤਾਈ ਦਾ ਮੋਰਚਾ ਫਤਿਹ ਕਰਨ ਲਈ ਦਿਨ ਰਾਤ ਇੱਕ ਕਰ ਦੇਣਗੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਿਸ਼ਾਨ ਸਿੰਘ ਬਲਿਆਣੀਆਂ, ਸਰਪੰਚ ਪਿੰਡ ਭਦਾਸ ਤੋਂ, ਹਲਕਾ ਭੁਲੱਥ। ਅੱਜ ਪ੍ਰੋਗਰਾਮ ਸੀ ਛੋਟੇ ਜਿਹੇ ਸੱਦੇ ਤੇ ਸਰਦਾਰ ਸੁਖਪਾਲ ਸਿੰਘ ਸਿੰਘ ਜੀ ਖਹਿਰਾ, ਐਮਐਲਏ ਸਾਹਿਬ ਸਾਡੇ ਹਲਕਾ ਭੁਲੱਥ ਤੋਂ। ਅੱਜ ਸਾਡੇ ਦੋ ਵੀਰ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਇਸ ਪਿੰਡ 'ਚ ਖੜਾ ਕੀਤਾ ਸੀ, ਜਿਸ ਟਾਈਮ ਇੱਥੇ ਬੂਥ ਨਹੀਂ ਸੀ ਲੱਗਦਾ, ਸਰਦਾਰ ਸੁਖਦੇਵ ਸਿੰਘ, ਸਰਦਾਰ ਕੁਲਵੰਤ ਸਿੰਘ ਜੀ ਨੇ ਉਹ ਜਿਹੜਾ ਬੂਥ ਦੇ ਉੱਤੇ ਆਪ ਬੈਠ ਕੇ VOTING ਕਰਵਾਈ ਸੀ। ਤੇ ਇਹਨਾਂ ਨੇ ਪਾਰਟੀ ਦੇ ਨਾਲ ਬਹੁਤ ਤਨੋਂ ਮਨੋਂ ਇਮਾਨਦਾਰੀ ਨਾਲ ਸੇਵਾ ਕੀਤੀ ਲੰਮਾ ਸਮਾਂ। ਜਿਸ ਟਾਈਮ ਅੱਜ ਜ਼ਰੂਰਤ ਸੀ ਇਹਨਾਂ ਨੂੰ ਪਾਰਟੀ ਦੀ, ਪਾਰਟੀ ਨੇ ਇਹਨਾਂ ਨੂੰ ਪਿੱਛੇ ਕਰਕੇ ਨਵੀਆਂ ਪੈਸੇ ਵਾਲੀਆਂ ਅਸਾਮੀਆਂ ਫੜ ਲੀਆਂ, ਜਦ ਕਿ ਇਹ ਵੀ ਪੈਸੇ ਤੋਂ ਘੱਟ ਨਹੀਂ ਸੀ, ਪਰ ਕਈ ਵਾਰੀ ਇਹ ਹੋ ਜਾਂਦਾ ਕੋਈ ਬੰਦਾ ਭਾਰੂ ਜ਼ਿਆਦਾ ਹੋ ਜਾਂਦਾ ਵਾ ਤੇ ਉਹਦਾ ਨਤੀਜਾ ਪਿਛਲੀਆਂ ਇਲੈਕਸ਼ਨ 'ਚ ਆਪਾਂ ਦੱਸਿਆ ਵੀ ਹੈਗਾ ਹੀ ਹੈ ਜੀ, ਕਿਉਂਕਿ ਜੋ ਅੱਜ ਆਮ ਆਦਮੀ ਪਾਰਟੀ ਕਰ ਰਹੀ ਹੈ, ਉਹ ਦੋ ਹਜ਼ਾਰ ਸਤਾਈ ਚ ਰਿਜ਼ਲਟ ਉਹਨਾਂ ਸਾਰਾ ਸਾਹਮਣੇ ਆ ਜਾਏਗਾ। ਹਰ ਪਿੰਡ ਦੇ ਵਿੱਚ ਅੱਜ ਬੜੀ ਵੱਡੀ ਪ੍ਰੋਬਲਮ ਹੈ ਜੀ, ਹਰ ਬੰਦਾ ਬਹੁਤ ਦੁਖੀ ਹੈ। ਰਜਿਸਟਰੀਆਂ ਪੈਸੇ ਤੋਂ ਬਿਨਾਂ ਨਹੀਂ ਹੋ ਰਹੀਆਂ, ਬਿਜਲੀ ਮਹਿਕਮੇ 'ਚ ਪੈਸੇ ਤੋਂ ਬਿਨਾਂ ਕੰਮ ਨਹੀਂ ਹੋ ਰਿਹਾ, ਥਾਣਿਆਂ 'ਚ ਕੰਮ ਨਹੀਂ ਹੋ ਰਿਹਾ ਕੋਈ ਵੀ।
ਈਵਨ ਕਿ ਪੰਚਾਇਤ ਮਹਿਕਮੇ ਦੇ ਵਿੱਚ ਧੜਾ ਧੜ ਜਿਹੜੀ ਆ ਪੈਸੇ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਪ੍ਰਬੰਧਕ ਲਗਾ ਕੇ ਪੰਚਾਇਤਾਂ ਦੇ ਅਧਿਕਾਰ ਖੋਏ ਜਾ ਰਹੇ ਨੇ, ਪੰਚਾਇਤਾਂ ਨੂੰ ਅਧਿਕਾਰ ਨਹੀਂ ਪੂਰੇ ਦਿੱਤੇ ਜਾ ਰਹੇ। ਪ੍ਰਬੰਧਕ ਲਗਾ ਕੇ ਜਿਹੜੇ ਪੈਸੇ ਨੇ ਉਹਨਾਂ ਨੂੰ ਗਲਤ ਤਰੀਕੇ ਨਾਲ ਇਸਤੇਮਾਲ ਕੀਤਾ ਜਾ ਰਿਹਾ, ਜਿਸ ਦੀ ਅਸੀਂ ਐਪਲੀਕੇਸ਼ਨ ਵੀ ਅੱਗੇ ਅ, ਪ੍ਰਸ਼ਾਸਨ ਨੂੰ ਦਿੱਤੀ ਹੋਈ ਹੈ ਜੀ। ਅੱਜ ਦਾ ਸਮ- ਪ੍ਰੋਗਰਾਮ ਇਹ ਸੀਗਾ ਕਿ ਅੱਜ ਇਹਨਾਂ ਦੋਨਾਂ ਭਰਾਵਾਂ ਸਾਡਿਆਂ ਨੇ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਕੇ ਸਾਡੀ ਆਪਣੀ ਪਾਰਟੀ ਜਿਹੜੀ ਕਾਂਗਰਸ ਸਰਕਾਰ ਦੇ ਨਾਲ ਸਰਦਾਰ ਸੁਖਪਾਲ ਸਿੰਘ ਖਹਿਰਾ ਜੀ ਨਾਲ ਜੁੜੇ ਨੇ। ਇਹਨਾਂ ਦਾ ਪਾਰਟੀ ਦੇ ਵਿੱਚ ਤਨੂ ਮਨੂ ਤੇ ਹਮੇਸ਼ਾ ਹੀ ਸਤਿਕਾਰ ਰਹੇਗਾ। ਅੱਜ ਸਾਡੇ ਕੋਆਰਡੀਨੇਟਰ ਬਣਾ ਦਿੱਤੇ ਕ- ਕਪੂਰਥਲਾ ਦੇ ਡਿਸਟ੍ਰਿਕਟ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ, ਸੋਸ਼ਲ ਮੀਡੀਆ ਤੇ ਕੁਲਵੰਤ ਸਿੰਘ ਜੀ ਹੋਰਾਂ ਨੂੰ ਵੀ ਅ, ਬੜੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ। ਇਹ ਜ਼ਿੰਮੇਵਾਰੀ ਆਪਣੀ ਅ, ਬਹੁਤ ਵਧੀਆ ਨਿਭਾਉਣਗੇ। ਬਾਕੀ ਆਪਣੇ ਬਾਰੇ ਸਰਦਾਰ ਕੁਲਵੰਤ ਸਿੰਘ ਜੀ ਤੁਹਾਨੂੰ ਇੱਥੇ ਸਾਰੇ ਆਏ ਆ ਸੰਗਤਾਂ ਦਾ, ਐਮਐਲਏ ਸਾਹਿਬ ਦਾ, ਸਾਰੇ ਸਰਪੰਚ ਸਾਹਿਬ ਆਏ ਸੀ ਬਾਗੜੀਆਂ ਤੋਂ, ਮੁਬਾਰਕਪੁਰ ਤੋਂ, ਹੋਰ ਵੀ ਜਿੰਨੇ ਵੀਰ ਆਏ ਨੇ ਛੋਟੇ ਸੱਦੇ ਤੇ, ਸਾਰੇ ਨਗਰ ਦਾ, ਮੈਂਬਰ ਪੰਚਾਇਤਾਂ ਜਿਹੜੇ ਪਿੰਡ ਭਦਾਸ ਦੀ ਪੰਚਾਇਤ ਸੀ, ਸਾਬਕਾ ਪੰਚਾਇਤ ਸੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।